ਬੀਤ ਅਤੇ ਕੰਢੀ ਦੇ ਇਲਾਕੇ ਵਿੱਚ ਉੱਚ ਪੱਧਰ ਦੀਆਂ ਸਿਹਤ ਸਹੂਲਤਾਂ ਮੁਹੱਈਆ ਕਰਵਾ ਰਹੀ ਚੈਰੀਟੇਬਲ ਸੰਸਥਾ Guru Nanak Mission International Charitable Trust Nawangram Kulpur ਵੱਲੋਂ ਟਰੱਸਟ ਦੇ ਬਾਨੀ ਪ੍ਰਧਾਨ ਬਾਬਾ ਬੁੱਧ ਸਿੰਘ ਜੀ ਢਾਹਾਂ ਜੀ ਦੀ ਸੱਤਵੀਂ ਬਰਸੀ ਤੇ ਵਿਸ਼ਾਲ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਅੱਖਾਂ ਦੇ ਮਰੀਜ਼ਾਂ ਵਾਸਤੇ ਮੁਫਤ ਚੈੱਕਅਪ ਅਤੇ ਲੈਂਸ ਪਾ ਕੇ ਆਪਰੇਸ਼ਨ ਕਰਨ ਦਾ ਪ੍ਰਬੰਧ ਕੀਤਾ ਗਿਆ। ਕੈਂਪ ਦਾ ਉਦਘਾਟਨ ਟਰੱਸਟ ਦੇ ਸੈਕਟਰੀ ਬਲਵੀਰ ਸਿੰਘ ਬੈਂਸ ਅਤੇ ਹਰਵਿੰਦਰ ਸਿੰਘ ਚੰਡੀਗੜ੍ਹ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਮੁਫਤ ਮੈਡੀਕਲ ਕੈਂਪ ਦਾ ਅੱਸੀ ਤੋਂ ਵੱਧ ਪਿੰਡਾਂ ਦੇ ਚਾਰ ਸੌ ਦੇ ਕਰੀਬ ਮਰੀਜ਼ਾਂ ਨੇ ਲਾਭ ਲਿਆ। ਇਸ ਦੌਰਾਨ ਅੱਖਾਂ ਦੇ ਮਾਹਿਰ ਡਾਕਟਰ ਭਾਨੂ ਯਾਦਵ ਦੀ ਅਗਵਾਈ ਵਿੱਚ ਮਰੀਜ਼ਾਂ ਦਾ ਚੈੱਕਅਪ ਵੀ ਕੀਤਾ ਗਿਆ।
ਅੱਜ ਬਾਬਾ ਬੁੱਧ ਸਿੰਘ ਜੀ ਢਾਹਾਂ ਜੀ ਦੀ ਸੱਤਵੀਂ ਬਰਸੀ ਆ, ਜਿਨ੍ਹਾਂ ਨੇ ਇਹ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਹਸਪੀਟਲ ਨਵਾਂ ਗ੍ਰਾਂ ਕੁਲਪੁਰ ਵਿੱਚ ਸਥਾਪਿਤ ਕੀਤਾ। ਇਹ ਇਸ ਇਲਾਕੇ ਦੀ ਲੋੜ ਸੀਗੀ ਬੀਤ ਅਤੇ ਕੰਢੀ ਦੇ ਇਲਾਕੇ ਦੇ ਵਿੱਚ ਕਿ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣ। ਸੋ ਦੋ ਹਜ਼ਾਰ ਦਸ ਵਿੱਚ ਇਹ ਜਿਹੜਾ ਟਰਸਟ ਸੀਗਾ ਸ਼ੁਰੂ ਕੀਤਾ ਸੀਗਾ। ਅੱਜ ਤਕਰੀਬਨ ਪੰਦਰਾਂ ਸਾਲ ਹੋ ਗਏ ਸਾਨੂੰ ਇੱਥੇ ਕੰਮ ਕਰਦਿਆਂ ਨੂੰ। ਸਾਡਾ ਮੇਨ ਮਕਸਦ ਇੱਥੇ ਇਹ ਹਸਪੀਟਲ ਚਲਾਉਣ ਦਾ ਇਹ ਹੈਗਾ ਕਿ ਜਿਹੜੇ ਆਮ ਲੋਕੀ ਨੇ, ਜਿਨ੍ਹਾਂ ਦੇ ਕੋਲ ਬਹੁਤੇ ਜ਼ਿਆਦਾ ਸਾਧਨ ਨਹੀਂ ਜਾਂ ਜਿਨ੍ਹਾਂ ਕੋਲ ਬਹੁਤੇ ਜ਼ਿਆਦਾ ਅਵੇਅਰਨੈਸ ਨਹੀਂ, ਉਹਨਾਂ ਨੂੰ ਅਸੀਂ ਘੱਟ ਖਰਚੇ ਦੇ ਉੱਪਰ ਵਧੀਆ ਸਿਹਤ ਸਹੂਲਤਾਂ ਦੇ ਸਕੀਏ। ਤੇ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਹੀ ਇੱਥੇ ਗੁਰੂ ਨਾਨਕ ਮਿਸ਼ਨ ਚੈਰੀਟੇਬਲ ਹਸਪੀਟਲ ਰੁੜਕੀ ਮੋੜ ਦੇ ਕੋਲ ਆ। ਇੱਥੇ ਅਸੀਂ ਅੱਖਾਂ ਦੇ ਜਿਹੜੇ ਮਾਹਰ ਡਾਕਟਰ ਨੇ, ਇਸ ਤਰ੍ਹਾਂ ਮੈਡੀਸਨ ਦੇ, ਆਪਰੇਸ਼ਨਾਂ ਦੇ, ਗਾਇਨੀ ਦੇ ਤੇ ਹਰ ਤਰ੍ਹਾਂ ਦੇ ਲੈਬ ਦੇ ਜਿਹੜੇ ਹੈਗੇ ਆ ਟੈਸਟ ਵਗੈਰਾ ਇੱਥੇ ਹੁੰਦੇ ਨੇ। ਫਾਰਮੇਸੀ ਸਾਡੇ ਕੋਲ ਆਪਣੀ ਆ, ਚੌਵੀ ਘੰਟੇ ਐਮਰਜੈਂਸੀ ਲਈ ਐਂਬੂਲੈਂਸ, ਸਾਰੀਆਂ ਸੇਵਾਵਾਂ ਇੱਥੇ ਹਾਜ਼ਰ ਆ। ਤੇ ਅਸੀਂ ਇਹ ਸੇਵਾਵਾਂ ਪਿਛਲੇ ਲੰਬੇ ਸਮੇਂ ਤੋਂ ਦੇ ਰਹੇ ਹਾਂ। ਤੇ ਕਿਉਂਕਿ ਪਿੰਡਾਂ ਦੇ ਵਿੱਚ ਹਸਪੀਟਲ ਚਲਾਉਣੇ ਆਪ ਸਭ ਨੂੰ ਪਤਾ ਕਿ ਬੜੇ ਔਖੇ ਨੇ, ਪਿੰਡਾਂ ਵਿੱਚ ਡਾਕਟਰ ਲਿਆਉਣੇ ਬੜੇ ਔਖੇ ਨੇ, ਤੇ ਖਾਸ ਤੌਰ 'ਤੇ ਜਦੋਂ ਚੈਰੀਟੇਬਲ ਹਸਪੀਟਲ ਚਲਾਉਣੇ ਹੋਣ ਤੇ ਉਸ ਵੇਲੇ ਹੋਰ ਵੀ ਜ਼ਿਆਦਾ ਸਮੱਸਿਆਵਾਂ ਆਉਂਦੀਆਂ। ਪਰ ਪਰਮਾਤਮਾ ਦੀ ਕਿਰਪਾ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਆ, ਜਿਨ੍ਹਾਂ ਨੇ ਸਾਨੂੰ ਬਲ ਬਖਸ਼ਿਆ, ਉੱਦਮ ਬਖਸ਼ਿਆ ਤੇ ਸੰਗਤਾਂ ਦਾ ਸਹਿਯੋਗ ਬਖਸ਼ਿਆ, ਜਿਨ੍ਹਾਂ ਦੇ ਨਾਲ ਜਿਨ੍ਹਾਂ ਕਰਕੇ ਅਸੀਂ ਇਸ ਸੰਸਥਾ ਨੂੰ ਲਗਾਤਾਰ ਚਲਾ ਰਹੇ ਹਾਂ। ਬੇਸ਼ੱਕ ਉਹ ਮੰਦੀ ਦਾ ਦੌਰ ਸੀਗਾ, ਬੇਸ਼ੱਕ ਉਹ ਕਰੋਨਾ ਦਾ ਦੌਰ ਸੀਗਾ, ਪਰ ਅਸੀਂ ਜਿੱਥੇ ਬੈਠੇ ਸੀ ਸਾਨੂੰ ਬਾਬਾ ਜੀ ਬਿਠਾ ਕੇ ਗਏ ਸੀਗੇ, ਅਸੀਂ ਉੱਥੇ ਬੈਠੇ ਹਾਂ ਤੇ ਕੰਮ ਕਰ ਰਹੇ ਹਾਂ। ਆਪ ਸੰਗਤਾਂ ਨੂੰ ਬੇਨਤੀ ਆ ਕਿ ਪਹਿਲੇ ਨੰਬਰ ਤੇ ਤਾਂ ਇਹ ਹੈ ਕਿ ਜਿਹੜੀਆਂ ਸਾਡੇ ਕੋਲ ਇੱਥੇ ਸੁਵਿਧਾਵਾਂ ਨੇ ਉਹਨਾਂ ਦਾ ਵੱਧ ਤੋਂ ਵੱਧ ਲਾਭ ਉਠਾਓ। ਦੂਜੇ ਨੰਬਰ ਤੇ ਜੇ ਕਿਸੇ ਕੋਲ ਹਿੰਮਤ ਹੈਗੀ ਆ, ਕੋਈ ਦਸ ਰੁਪਈਏ, ਵੀਹ ਰੁਪਈਏ, ਸੌ ਰੁਪਈਆ ਇਸ ਸੇਵਾ 'ਚ ਪਾ ਸਕਦਾ, ਤਾਂ ਕਿ ਜਿਹੜੇ ਜਾਂ ਤੁਸੀਂ ਦੇਖਦੇ ਆ ਪਿਛਲੇ ਪਾਸੇ ਕਿੰਨੇ ਮਰੀਜ਼ ਨੇ, ਸਾਰੇ ਲੋੜਵੰਦ ਮਰੀਜ਼ ਨੇ, ਉਹਨਾਂ ਦਾ ਇਲਾਜ ਅਸੀਂ ਕਰ ਸਕੀਏ। ਜੇ ਇਹਨਾਂ ਕੋਲ ਸਾਰਿਆਂ ਕੋਲ ਬਹੁਤ ਜ਼ਿਆਦਾ ਪੈਸੇ ਹੁੰਦੇ ਤਾਂ ਉਹਨਾਂ ਨੇ ਕੈਂਪ 'ਚ ਲਾਈਨਾਂ ਲਾ ਕੇ ਆਪਰੇਸ਼ਨ ਨਹੀਂ ਸੀ ਕਰਾਉਣੇ, ਠੀਕ ਹੈ। ਉਹ ਕੋਈ ਬੰਦਾ ਵੀ ਜਾ ਕੇ ਨਵਾਂ ਸ਼ਹਿਰ ਜਾਂ ਚੰਡੀਗੜ੍ਹ ਜਾ ਕੇ ਆਪਣਾ ਉਹ ਦਸ ਵੀਹ ਹਜ਼ਾਰ ਰੁਪਏ ਦਾ ਆਪਰੇਸ਼ਨ ਕਰਵਾ ਸਕਦਾ, ਪਰ ਇਹ ਸਮਰੱਥਾ ਨਹੀਂ ਲੋਕਾਂ ਕੋਲ। ਇਸ ਇਲਾਕੇ ਵਿੱਚ ਕਾਫੀ ਜ਼ਿਆਦਾ ਗਰੀਬੀ ਵੀ ਆ, ਅਵੇਅਰਨੈਸ ਦੀ ਕਮੀ ਵੀ ਆ, ਸਹੂਲਤਾਂ ਵੀ ਹੋਣੇ ਵੀ ਨੇ, ਇਸ ਕਰਕੇ ਇਹ ਅਦਾਰਾ ਚੱਲ ਰਿਹਾ ਇੱਥੇ। ਤੇ ਮੇਰੀ ਦੇਸ਼ ਵਿਦੇਸ਼ ਦੇ ਸੰਗਤਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਆਓ, ਇਹ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਆ, ਅਸੀਂ ਉਸ ਮਿਸ਼ਨ ਨੂੰ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਹੀ ਪੂਰਾ ਕਰ ਸਕਦੇ ਹਾਂ। ਤੇ ਮੇਰੀ ਸਭ ਤੋਂ ਬੇਨਤੀ ਹੈ ਕਿ ਆਪਾਂ ਇਸ ਅਦਾਰੇ ਨਾਲ ਜੁੜੀਏ, ਜੁੜ ਕੇ ਆਪਾਂ ਜੋ ਸਾਨੂੰ ਗੁਰੂ ਸਾਹਿਬ ਨੇ ਸੁਨੇਹਾ ਦਿੱਤਾ ਮਨੁੱਖਤਾ ਦੀ ਸੇਵਾ ਕਰਨ ਦਾ, ਅਸੀਂ ਉਸ ਸੇਵਾ ਨੂੰ ਪੂਰਾ ਕਰੀਏ।